Waheguru ji ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਅੱਜ ਸਾਰੀਆਂ ਸੰਗਤਾਂ ਨੂੰ ਫਤਿਹ ਪ੍ਰਵਾਨ ਕਰਨੀ। ਤੇ ਅੱਜ ਆਪਾਂ ਪਿੰਡ ਮਨਸੂਰਾ, ਜ਼ਿਲ੍ਹਾ ਲੁਧਿਆਣਾ, ਪੱਖੋਵਾਲ ਰੋਡ ਤੇ ਬਣਿਆ ਹੋਇਆ ਇੱਕ ਗੁਰਦੁਆਰਾ, ਬਹੁਤ ਹੀ ਸੋਹਣਾ ਗੁਰਦੁਆਰਾ ਤੂਤਾਂ ਵਾਲਾ ਖੂਹ, ਜਿੱਥੇ ਦਸਵੇਂ ਪਿਤਾ ਜੀ ਨੇ ਇਸ਼ਨਾਨ ਪਾਣੀ ਕੀਤਾ। ਤੇ ਇੱਥੇ ਪਰਮਾਤਮਾ ਬਾਬਾ ਜੀ ਦੀਆਂ ਕੁਝ ਨਿਸ਼ਾਨੀ ਬਣੀ ਜੋ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ, ਕਿਉਂਕਿ ਇੱਥੇ ਲੱਖਾਂ ਹੀ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਤੇ ਇੱਥੇ ਹਰ ਮਹੀਨੇ ਮਾਲਕ ਦੀ ਕਿਰਪਾ ਦੇ ਨਾਲ ਪੁੰਨਿਆ ਦਾ ਦਿਹਾੜਾ ਬਹੁਤ ਸ਼ਰਧਾ ਪੂਰਵਕ ਨਿਭਾਇਆ ਜਾਂਦਾ ਹੈ, ਜਿੱਥੇ ਭਾਈ ਭੁਪਿੰਦਰ ਸਿੰਘ ਜੀ ਖਾਲਸਾ ਸੇਵਾ ਨਿਭਾ ਰਹੇ ਨੇ, ਹੈੱਡ ਗ੍ਰੰਥੀ ਨੇ। ਤੇ ਇੱਥੋਂ ਦੀਆਂ ਸੰਗਤਾਂ ਬਹੁਤ ਆਨੰਦ ਮਾਣਦੇ ਨੇ ਇਸ ਗੁਰੂ ਘਰ ਦੇ ਵਿੱਚ ਸੇਵਾ ਕਰਕੇ। ਤੇ ਜਿੰਨੇ ਵੀ ਦੂਰ ਨੇੜੇ ਕਿਤੇ ਵੀ ਤੁਹਾਡੇ ਪਿੰਡ ਦੇ ਲਵੇ ਤਵੇ ਇਹ ਪਿੰਡ ਵਸਦਾ ਵਾ, ਸਾਰਿਆਂ ਨੇ ਦੂਰ ਦਰਸ਼ਨਦਾਰ ਮਹਾਰਾਜ ਦੇ ਇਸ ਧਰਤੀ ਤੇ ਆ ਕੇ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲ ਬਣਾਓ। ਇੱਥੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਹਰ ਬੁੱਧਵਾਰ, ਹਰ ਮੰਗਲਵਾਰ ਚੁਪਹਿਰਾ ਸਾਹਿਬ ਦਾ ਜੋ ਕਿ ਪਾਠ ਕੀਤੇ ਜਾਂਦੇ ਨੇ ਤੇ ਲੱਖ ਸੰਗਤਾਂ ਆ ਕੇ ਇੱਥੇ ਆਪਣੇ ਦੁੱਖ ਕੱਟਦੀਆਂ ਨੇ। ਤੇ ਮਾਲਕ ਦੀ ਬਹੁਤ ਜ਼ਿਆਦਾ ਕਿਰਪਾ ਇਸ ਧਰਤੀ 'ਤੇ, ਬਹੁਤ ਹੀ ਪਾਵਨ ਪਵਿੱਤਰ ਧਰਤੀ ਆ। ਇੱਥੇ ਬੜਾ ਆਨੰਦ ਆਉਂਦਾ ਵਾ ਤੇ ਲੋਕਾਂ ਦੀਆਂ ਬੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਕਿਸੇ ਦਾ ਬੱਚਾ ਕੋਈ ਸੁੱਕ ਰਿਹਾ ਵਾ, ਕਿਸੇ ਨੂੰ ਕੋਈ ਪ੍ਰੋਬਲਮ ਆ, ਇੱਥੇ ਇਸ਼ਨਾਨ ਕਰਨ ਦੇ ਨਾਲ ਲੱਖਾਂ ਹੀ ਦੁੱਖ ਦੂਰ ਹੋ ਜਾਂਦੇ ਨੇ। ਅੱਜ ਵੀ ਉਹ ਤੂਤਾਂ ਵਾਲਾ ਖੂਹ, ਉਹ ਖੂਹ ਅੱਜ ਵੀ ਇੱਥੇ ਸਥਿਤ ਹੈ ਜਿੱਥੇ ਬਾਬਾ ਜੀ ਦੀ ਕਿਰਪਾ ਹੋਈ ਸੀ। ਕੁਝ ਕੁ ਥੋੜ੍ਹੀ ਦੂਰ ਦਾ ਗੁਰਦੁਆਰਾ ਟਾਹਲੀ ਸਾਹਿਬ ਵੀ ਹੈ, ਜਿੱਥੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਾਤਣ ਕੀਤੀ ਸੀ ਤੇ ਉੱਥੇ ਬੜੇ ਹੀ ਧੂਮ ਧਾਮ ਦੇ ਨਾਲ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ ਗੁਰਦੁਆਰਾ ਤੂਤਾਂ ਵਾਲਾ ਖੂਹ, ਜਿੱਥੇ ਬੜਾ ਹੀ ਆਨੰਦ ਹੁੰਦਾ ਹੈ। ਬਹੁਤ ਦੂਰੋਂ ਸੰਗਤ ਆ ਕੇ ਇੱਥੇ ਆਨੰਦ ਮਾਣਦੇ ਨੇ, ਬਾਣੀ ਦਾ ਆਨੰਦ ਮਾਣਦੇ ਨੇ। ਤਾਂ ਚਲੋ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਿਹਾ। ਥੋੜ੍ਹੀ ਛੋਟੀ ਵੀਡੀਓ ਹੋਊਗੀ ਤੇ ਜ਼ਰੂਰ ਆਨੰਦ ਮਾਣਿਓ। ਤੁਸੀਂ ਬਹੁਤ ਕਰਮ ਵਾਲੇ ਜੋ ਬੈਠੇ ਹੀ ਇਸ ਧਰਤੀ ਦੇ ਦਰਸ਼ਨ ਦੀਦਾਰ ਕਰਨ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹੋ। ਤੇ ਕਮੈਂਟ ਵਿੱਚ waheguru ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਹੁਤ ਸੋਹਣਾ ਗੁਰਦੁਆਰਾ, ਗੁਰਦੁਆਰਾ ਤੂਤਾਂ ਵਾਲਾ ਖੂਹ, ਪਿੰਡ ਮਨਸੂਰਾ ਵਿਖੇ, ਪਾਤਸ਼ਾਹੀ ਦਸਵੀਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ ਇਸ਼ਨਾਨ ਕੀਤਾ ਤੇ ਇਸ ਧਰਤੀ ਨੂੰ ਬਹੁਤ ਭਾਗ ਲਾਏ। ਤੇ ਕੁਝ ਕੁ ਕੁਝ ਕੁ ਨਿਸ਼ਾਨੀਆਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਥਾਨ ਨੇ, ਜਿਨ੍ਹਾਂ ਦੀ ਦੇਖਭਾਲ ਭਾਈ ਭੁਪਿੰਦਰ ਸਿੰਘ ਜੀ ਖਾਲਸਾ ਮਨਸੂਰਾਂ ਵਾਲੇ ਕਰ ਰਹੇ ਨੇ। ਤੇ ਅਸੀਂ ਵੀ ਬਹੁਤ ਕਰਮ ਵਾਲੇ ਹਾਂ ਜੋ ਇਸ ਧਰਤੀ ਦੇ ਦਰਸ਼ਨ ਦੀਦਾਰ ਕਰ ਰਹੇ ਹਾਂ। ਇੱਥੇ ਪੁੰਨਿਆ ਦਾ ਦਿਹਾੜਾ ਬਹੁਤ ਸ਼ਰਧਾ ਪੂਰਵਕ ਨਿਭਾਇਆ ਜਾਂਦਾ ਹੈ। ਤੇ ਹੁਣ ਮਾਲਕ ਦੀ ਕਿਰਪਾ ਨਾਲ ਇਸ ਸਥਾਨ ਤੇ ਹਰ ਮੰਗਲਵਾਰ ਚੁਪਹਿਰਾ ਸਾਹਿਬ ਦੀ ਵੀ ਹਾਜ਼ਰੀ ਲੋਕ ਭਰਦੇ ਨੇ ਤੇ ਲੱਖਾਂ ਹੀ ਦੁੱਖ ਦੂਰ ਕਰਦੇ ਨੇ। ਤੇ ਤੁਸੀਂ ਆਨੰਦ ਮਾਣੋ, ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਆ ਤੇ ਬਹੁਤ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਆ ਇਹ। ਬੜਾ ਹੀ ਆਨੰਦ ਮਾਣਦੇ ਸੰਗਤਾਂ ਦੂਰੋਂ ਨੇੜੇ ਆ ਕੇ ਸੇਵਾ ਕਰਦੀਆਂ ਨੇ। ਹਰ ਮਹੀਨੇ ਇੱਥੇ ਲੱਖਾਂ ਹੀ ਦੂਰੋਂ ਦੂਰੋਂ ਸੰਗਤਾਂ ਆ ਕੇ ਆਪਣਾ ਸੇਵਾ ਦਾ ਯੋਗਦਾਨ ਪਾਉਂਦੀਆਂ ਨੇ। ਤੇ ਸਾਰੇ ਜਾਣੇ ਜਦੋਂ ਵੀ ਤੁਸੀਂ ਪਿੰਡ ਮਨਸੂਰਾਂ ਪੱਖਲ ਰੋਡ, ਜ਼ਿਲ੍ਹਾ ਲੁਧਿਆਣਾ। ਜਦੋਂ ਵੀ ਆਓ, ਇਸ ਸਥਾਨ ਦੇ ਦਰਸ਼ਨ ਦੀਦਾਰ ਜ਼ਰੂਰ ਕਰਨਾ। ਬੜਾ ਹੀ ਸੋਹਣਾ ਗੁਰਦੁਆਰਾ ਸਾਹਿਬ ਹੈ। ਇਸ ਦੀ ਜੋ ਗੁਰਬਾਣੀ ਕੰਨਾਂ ਵਿੱਚ ਲੋਕਾਂ ਦੇ ਕੰਨਾਂ 'ਚ ਪੈਂਦੀ ਹੈ ਤੇ ਲੱਖਾਂ ਹੀ ਦੁੱਖ ਦੂਰ ਹੁੰਦੇ ਨੇ। ਬਹੁਤ ਕਰਮ ਵਾਲੀਆਂ ਨੇ ਪੰਜਾਬ ਦੀਆਂ ਧਰਤੀਆਂ, ਜਿੱਥੇ ਜਿੱਥੇ ਪਰਮਾਤਮਾ ਦੇ ਚਰਨ ਪਏ ਨੇ ਤੇ ਬਹੁਤ ਹੀ ਪਿਆਰ ਮਿਲਦਾ ਵਾ। ਤੁਹਾਨੂੰ ਪੂਰਾ ਵਿਊ ਦਿਖਾਉਂਦੇ ਹਾਂ। ਬਹੁਤ ਸੋਹਣਾ ਹੈ ਮਾਲਕ ਦਾ ਇਸ ਘਰ। ਇੱਥੇ ਬੜਾ ਪਿਆਰ ਮਿਲਦਾ ਹੈ ਸੰਗਤਾਂ ਨੂੰ। ਤੁਸੀਂ ਬੜੇ ਕਰਮ ਵਾਲੇ ਹੋ ਜੋ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਇਹ ਰੋਡ ਸਿੱਧਾ ਪਿੰਡ ਪਮਾਲੀ ਨੂੰ ਆ ਜਾਂਦਾ, ਸਿੱਧਾ ਰੋਡ ਪਮਾਲੀ ਆ ਜਾਂਦਾ ਪਿੰਡ ਗਾਹਾਂ ਆ। ਇੱਧਰ ਛੋਟਾ ਜਿਹਾ ਪਿੰਡ ਬਹੁਤ ਸੋਹਣਾ ਸਜਾਇਆ ਹੋਇਆ ਵਾ ਮਾਲਕ ਦੀ ਧਰਤੀ ਦੇ ਕਿਰਪਾ ਦੇ ਨਾਲ, ਪਿੰਡ ਮਨਸੂਰਾਂ। ਤੇ ਆਹ ਰੋਡ ਸਿੱਧਾ ਗੁਰਦੁਆਰਾ ਤੂਤਾਂ ਵਾਲਾ ਖੂਹ ਨੂੰ ਆ ਜਾਂਦਾ ਹੈ। ਸਾਹਮਣੇ ਹੀ ਬਾਬਾ ਜੀ ਦਾ ਉੱਤੇ ਬੋਰਡ ਲਿਖਿਆ ਹੋਇਆ ਗੁਰਦੁਆਰਾ ਤੂਤਾਂ ਵਾਲਾ ਖੂਹ, ਤੇ ਜਿੱਥੇ ਤੁਹਾਨੂੰ ਆਉਣ ਸਾਰ ਹੀ ਗੁਰਦੁਆਰਾ ਤੂਤਾਂ ਵਾਲਾ ਖੂਹ ਦਿਖ ਜਾਊਗਾ। ਨਿਸ਼ਾਨ ਸਾਹਿਬ ਦੂਰੋਂ ਹੀ ਦੇਖ ਕੇ ਪਤਾ ਲੱਗ ਜਾਂਦਾ ਹੈ ਕਿ ਸਿੰਘਾਂ ਦੀ ਚੜ੍ਹਦੀ ਕਲਾ ਹਮੇਸ਼ਾ ਹੀ ਰਹਿੰਦੀ ਹੈ। ਬਹੁਤ ਸ਼ਰਧਾ ਦੇ ਨਾਲ ਲੋਕ ਇੱਥੇ ਸੇਵਾ ਕਰਦੇ ਨੇ। ਉਸ ਟਾਈਮ ਇੱਥੇ ਬਹੁਤ ਜ਼ਿਆਦਾ ਤੂਤ ਹੁੰਦੇ ਸੀਗੇ, ਗੁਰਦੁਆਰਾ ਤੂਤਾਂ ਵਾਲਾ ਖੂਹ, ਫਿਰ ਇਸ ਦਾ ਨਾਂ ਤੂਤਾਂ ਵਾਲਾ ਖੂਹ ਹੀ ਪਾ ਖੂਹ ਹੀ ਰੱਖਿਆ ਗਿਆ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੱਜ ਇੱਥੇ ਉਹ ਖੂਹ ਅੱਜ ਵੀ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ਼ਨਾਨ ਕੀਤਾ ਸੀ, ਤੇ ਉਹ ਖੂਹ ਦੇ ਵਿੱਚ ਕੁਝ ਕੁ ਪਵਿੱਤਰ ਨਿਸ਼ਾਨੀਆਂ ਮਿਲੀਆਂ ਸੀ ਜੋ ਸੰਗਤ ਨੇ ਸੰਭਾਲ ਕੇ ਰੱਖੀਆਂ, ਜੋ ਅੱਜ ਵੀ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ ਲੋਕ ਉਸ ਚੀਜ਼ ਦੀਆਂ। ਤੇ ਬਹੁਤ ਹੀ ਗੁਰਬਾਣੀ ਦਾ ਆਨੰਦ ਮਾਣਿਆ ਜਾਂਦਾ। ਹਰ ਸਾਲ ਇੱਥੇ ਨਗਰ ਕੀਰਤਨ, ਪ੍ਰਕਾਸ਼ ਪੁਰਬ, ਹਰ ਦਿਨ ਤਿਉਹਾਰ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਬੜਾ ਹੀ ਪਵਿੱਤਰ ਸਥਾਨ ਹੈ ਗੁਰਦੁਆਰਾ ਤੂਤਾਂ ਵਾਲਾ ਖੂਹ ਤੇ ਬੜਾ ਹੀ ਆਨੰਦ ਮਾਣ। ਤੁਹਾਨੂੰ ਹੋਰ ਮੈਂ ਵਿਊ ਦਿਖਾਉਂਦਾ। ਹੌਲੀ ਹੌਲੀ ਸੰਗਤਾਂ ਜਿਵੇਂ ਜਿਵੇਂ ਇਸ ਗੁਰੂ ਘਰ ਦੇ ਵਿੱਚ ਸੇਵਾ ਆ ਰਹੀ ਆ, ਲੋਕ ਇਸ ਸੰਗਤਾਂ ਇੱਥੇ ਸੇਵਾ ਬਹੁਤ ਸ਼ਰਧਾ ਪੂਰਵਕ ਨਿਭਾ ਰਹੀਆਂ ਨੇ। ਤੇ ਹੁਣ ਬਾਬਾ ਜੀ ਦੀ ਕਿਰਪਾ ਨਾਲ ਇੱਥੇ ਲੰਗਰ ਹਾਲ ਵੀ ਬਣ ਸਕਦਾ ਮਹਾਰਾਜ ਦਾ, ਜਿੱਥੇ ਸੰਗਤਾਂ ਹੁਣ ਬਹੁਤ ਜੁੜ ਰਹੀਆਂ ਨੇ ਤੇ ਇੱਥੇ ਸੇਵਾ ਬਹੁਤ ਲੋਕ ਆਪਣਾ ਯੋਗਦਾਨ ਪਾਉਂਦੇ ਨੇ। ਤੇ ਤੁਸੀਂ ਵੀ ਆਪਣਾ ਕੋਈ ਨਾ ਕੋਈ ਸੰਬੰਧ ਕੱਢ ਕੇ ਗੁਰੂ ਘਰ ਦੇ ਵਿੱਚ ਜ਼ਰੂਰ ਲਾਇਆ ਕਰੋ, ਕਿਉਂਕਿ ਆਉਣ ਵਾਲੇ ਬੱਚਿਆਂ ਨੂੰ ਆਪਾਂ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਤੇ ਇਸ ਪਵਨ ਪਵਿੱਤਰ ਨਿਸ਼ਾਨੀਆਂ ਦੇ ਦਰਸ਼ਨ ਦੀਦਾਰ ਕਰਾ ਸਕੀਏ। ਤੇ ਹੁਣ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਅੰਦਰ ਲੈ ਕੇ ਚੱਲਦੇ ਹਾਂ ਗੁਰਦੁਆਰਾ ਤੂਤਾਂ ਵਾਲਾ ਖੂਹ, ਤੇ ਹੁਣ ਤੁਹਾਨੂੰ ਉਸ ਖੂਹ ਦੇ ਦਰਸ਼ਨ ਕਰਾਉਂਦੇ ਹਾਂ। ਇਹ ਹੈ ਉਹ ਪਵਿੱਤਰ ਖੂਹ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ਼ਨਾਨ ਕੀਤਾ ਸੀ।
ਇਹ ਹੈ ਗੁਰਦੁਆਰਾ ਤੂਤਾਂ ਵਾਲਾ ਖੂਹ। ਇਹ ਖੂਹ ਜਦ ਮੈਂ ਪੜ੍ਹਦਾ ਹੁੰਦਾ ਸੀ ਉਸ ਟਾਈਮ ਬਹੁਤ ਚੱਲਦਾ ਹੁੰਦਾ ਸੀਗਾ। ਖੂਹ ਦੇ ਵਿੱਚ ਪਾਣੀ ਬਹੁਤ ਹੁੰਦਾ ਸੀ। ਅਸੀਂ ਇੱਧਰੋਂ ਪਾਣੀ ਕੱਢ ਕੇ ਪੀਂਦੇ ਹੁੰਦੇ ਸੀ। ਉਸ ਟਾਈਮ ਇਹ ਖੂਹ ਬਹੁਤ ਚੱਲਦਾ ਹੁੰਦਾ ਸੀ। ਇਸ ਖੂਹ ਦੇ ਵਿੱਚੋਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਨਿਸ਼ਾਨੀਆਂ ਮਿਲੀਆਂ ਸੀਗੀਆਂ, ਜੋ ਕਿ ਇਸ ਟਾਈਮ ਸੰਗਤ ਅੰਦਰ ਸੰਭਾਲ ਕੇ ਉਹਨਾਂ ਦੇਖਭਾਲ ਸੇਵਾ ਕਰਦੀਆਂ ਨੇ। ਇਸ ਪਿੰਡ ਨੂੰ ਬਹੁਤ ਹੀ ਗੁਰੂ ਮਹਾਰਾਜ ਨੇ ਭਾਗ ਲਾਏ ਨੇ। ਇਹ ਗੁਰਦੁਆਰਾ ਤੂਤਾਂ ਵਾਲਾ ਖੂਹ, waheguru ਜ਼ਰੂਰ ਲਿਖਿਓ। ਹੁਣ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਤੂਤਾਂ ਵਾਲਾ ਖੂਹ ਦੇ ਮੇਨ ਨਿਸ਼ਾਨੀਆਂ, ਹੁਕਮਨਾਮਾ ਮਹਾਰਾਜ ਦਾ। ਮੇਨ ਗੇਟ 'ਤੇ ਆਪਾਂ ਅੰਦਰ ਹੋ ਜਾ ਰਹੇ ਹਾਂ, ਹੁਣ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ। ਅੰਦਰ ਬੋਲ ਨਹੀਂ ਸਕਦੇ ਕਿਉਂਕਿ ਗੁਰੂ ਮਹਾਰਾਜ ਦਾ ਪਾਠ ਪ੍ਰਕਾਸ਼ ਹੋਇਆ ਮਹਾਰਾਜ ਦਾ। ਤੁਹਾਨੂੰ ਦਰਸ਼ਨ ਦੀਦਾਰ ਕਰਾਉਣ ਜਾ ਰਹੇ ਮਹਾਰਾਜ ਦੇ। waheguru. ਅਤੇ ਇਹ ਉਹ ਨਿਸ਼ਾਨੀਆਂ ਨੇ ਜੋ ਕਿ ਗੁਰਦੁਆਰਾ ਤੂਤਾਂ ਵਾਲਾ ਖੂਹ ਦੇ ਵਿੱਚੋਂ ਨਿਕਲੀਆਂ ਸੀ। waheguru.
ਅੰਦਰ ਮਹਾਰਾਜ ਦੀਆਂ ਨਿਸ਼ਾਨੀਆਂ ਪਈਆਂ ਨੇ ਗੁਰੂ ਸਾਹਿਬਾਨ ਜੀ ਦੀਆਂ। waheguru ਦੀ ਬੜੀ ਅਪਾਰ ਕਿਰਪਾ ਇਸ ਧਰਤੀ 'ਤੇ। ਤੁਸੀਂ ਜਦੋਂ ਵੀ ਪਿੰਡ ਮਨਸੂਰਾ ਆਓ, ਜ਼ਿਲ੍ਹਾ ਲੁਧਿਆਣਾ ਪੈਂਦਾ, ਇੱਥੇ ਜ਼ਰੂਰ ਆ ਕੇ ਮਹਾਰਾਜ ਦਰਸ਼ਨ ਦੀਦਾਰ ਕਰਿਓ ਅਤੇ waheguru ਜ਼ਰੂਰ ਲਿਖਿਓ। ਇੱਥੇ ਇਸ਼ਨਾਨ ਪਾਣੀ ਜ਼ਰੂਰ ਕਰਕੇ ਜਾਇਓ। ਬੜੀ ਕਿਰਪਾ ਇੱਥੇ ਪਰਮਾਤਮਾ ਦੀ। ਆਪਣੇ ਸੋਹਣੇ ਸੋਹਣੇ ਕਮੈਂਟਾਂ ਵਿੱਚ ਪ੍ਰਚਾਰ ਦੂਰ ਦਿਓ, ਜ਼ਰੂਰ ਦਿਓ ਇਸ ਸਥਾਨ ਦੇ, ਤਾਂ waheguru ਜ਼ਰੂਰ ਲਿਖਿਓ। ਅਤੇ ਬਾਅਦ ਘਾਟ ਕੋਈ ਗਲਤੀ ਹੋ ਗਈ ਬੱਚਾ ਮਾਫ ਕਰ ਦੇਣਾ। ਅਤੇ ਬਹੁਤ ਹੀ ਪਵਿੱਤਰ ਸਥਾਨ ਆ, ਸਾਰਿਆਂ ਨੇ ਇਸ ਸਥਾਨ 'ਤੇ ਦਰਸ਼ਨ ਦੂਰ ਕਰਿਓ ਆ ਕੇ, ਕਿਉਂਕਿ ਆਪਾਂ ਅੱਜ ਜੋ ਵੀ ਆ, ਆਪਾਂ ਨੂੰ ਜੋ ਪੱਗਾਂ ਮਿਲੀਆਂ ਨੇ, ਇਹ ਬਹੁਤ ਔਖੀਆਂ ਮਿਲੀਆਂ ਨੇ, ਕੁਰਬਾਨੀਆਂ ਆਪਾਂ ਨੂੰ ਮਹਾਰ ਮਹਾਰਾਜ ਦੀਆਂ, ਗੁਰੂ ਗੋਬਿੰਦ ਸਿੰਘ ਜੀ ਮਹਾਂਪਾਸ਼ ਪਾਤਸ਼ਾਹ ਦੀਆਂ। ਅਤੇ ਇੱਦਾਂ ਹੀ ਪਿਆਰ ਦਿੰਦੇ ਰਿਹਾ ਕਰੋ ਅਤੇ ਅਗਲੀ ਵਾਰ ਫੇਰ ਜ਼ਰੂਰ ਮਿਲਾਂਗੇ ਇੱਕ ਨਵੀਂ ਵੀਡੀਓ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਹੋਰ ਵੀ ਵਧੀਆ ਵੀਡੀਓ ਬੜੇ ਪਾਇਆ ਕਰਾਂਗੇ, ਵਿੱਚ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਇਆ ਕਰਾਂਗੇ, ਆਪਣੇ ਬਲੌਗ ਵੀ ਪਾਇਆ ਕਰਾਂਗੇ ਅਤੇ ਪਿਆਰ ਜ਼ਰੂਰ ਦੇਣਾ ਅਤੇ ਸਾਰਿਆਂ ਨੂੰ ਫਤਿਹ ਪ੍ਰਵਾਨ ਕਰਨਾ। ਪਰਮਾਤਮਾ ਨੂੰ ਸਭ ਨੂੰ ਚੜ੍ਹਦੀ ਕਲਾ ਰੱਖੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।